ਗੁਰਦਾਸਪੁਰ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਮੌਜੂਦਾ ਸਰਪੰਚ ਦੇ ਘਰ ਵੜ ਕੇ ਅਣਪਛਾਤਿਆਂ ਵੱਲੋਂ ਫਾਇਰਿੰਗ ਕੀਤੀ ਗਈ ਹੈ। ਸੋ ਪੂਰਾ ਮਾਮਲਾ ਥਾਣਾ ਕਾਹਨੂੰਵਾਨ ਦੇ ਅਧੀਨ ਆਉਂਦੇ ਪਿੰਡ ਵੜੈਚ ਦਾ ਹੈ, ਜਿੱਥੇ ਸੇਵਾ ਮੁਕਤ ਈਟੀਓ ਤੇ ਪਿੰਡ ਦੇ ਮੌਜੂਦਾ ਸਰਪੰਚ ਸੁਖਜੀਤ ਸਿੰਘ ਦੇ ਘਰ ਦੇ ਵਿੱਚ ਦਾਖਲ ਹੋ ਕੇ ਦਿਨ ਦਿਹਾੜੇ ਅਣਪਛਾਤਿਆਂ ਵੱਲੋਂ ਹਮਲਾ ਕੀਤਾ ਗਿਆ ਹੈ, ਗੋਲੀਬਾਰੀ ਕੀਤੀ ਗਈ ਹੈ। ਗਣੀਮਤ ਰਹੀ ਹੈ ਕਿ ਇਸ ਗੋਲੀਬਾਰੀ ਦੇ ਵਿੱਚ ਪਰਿਵਾਰ ਸਹੀ ਸਲਾਮਤ ਹੈ। ਸੋ ਜਾਣਕਾਰੀ ਮਿਲੀ ਹੈ ਕਿ ਸਰਪੰਚ ਸੁਖਦੀਪ ਸਿੰਘ, ਜਿਸ ਵੇਲੇ ਇਹ ਵਾਰਦਾਤ ਵਾਪਰੀ, ਅਣਪਛਾਤਿਆਂ ਵੱਲੋਂ ਹਮਲਾ ਕੀਤਾ ਗਿਆ, ਉਸ ਵੇਲੇ ਸਰਪੰਚ ਘਰ ਦੇ ਵਿੱਚ ਮੌਜੂਦ ਨਹੀਂ ਸੀ, ਪਰ ਪਰਿਵਾਰ ਦੇ ਲੋਕ ਜ਼ਰੂਰ ਮੌਜੂਦ ਸੀ। ਔਰ ਕਿਹਾ ਜਾ ਰਿਹਾ ਹੈ ਕਿ ਮੋਟਰਸਾਈਕਲ ਸਵਾਰ ਹਮਲਾਵਰ ਆਉਂਦੇ ਨੇ, ਉਹਨਾਂ ਵਿੱਚੋਂ ਇੱਕ ਵੱਲੋਂ ਘਰ ਦੇ ਵਿੱਚ ਅੰਦਰ ਵੜ ਕੇ ਫਾਇਰਿੰਗ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਉਹ ਚਲੇ ਜਾਂਦੇ ਨੇ ਔਰ ਥੋੜੀ ਦੇਰ ਬਾਅਦ ਮੁੜ ਤੋਂ ਦੋਵੇਂ ਮੋਟਰਸਾਈਕਲ ਸਵਾਰ ਵਾਪਸ ਆਉਂਦੇ ਨੇ ਤੇ ਫਿਰ ਤੋਂ ਸਰਪੰਚ ਦੇ ਗੇਟ ਦੇ ਅੰਦਰ ਵੜ ਕੇ ਫਾਇਰ ਕਰਦੇ ਨੇ, ਜਿਸ ਤੋਂ ਬਾਅਦ ਪਰਿਵਾਰ ਸਹਿਮਿਆ ਹੋਇਆ ਹੈ। ਪੂਰੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਦਿਨ ਦਿਹਾੜੇ ਇਹਨਾਂ ਅਣਪਛਾਤਿਆਂ ਵੱਲੋਂ ਹਮਲਾ ਕੀਤਾ ਗਿਆ ਹੈ, ਉਹ ਵੀ ਮੌਜੂਦਾ ਸਰਪੰਚ ਦੇ ਘਰ ਦੇ ਉੱਤੇ। ਅ, ਦੱਸਿਆ ਜਾ ਰਿਹਾ ਹੈ ਕਿ ਅ, ਜੋ ਹਮਲਾਵਰ ਕਰ ਹਮਲਾ ਕਰਨ ਆਏ ਹੋਏ ਸੀਗੇ, ਉਹਨਾਂ ਵੱਲੋਂ ਜੋ ਸਰਪੰਚ ਦਾ ਪੁੱਤਰ ਹੈ, ਜੋ ਕੈਨੇਡਾ ਰਹਿ ਰਿਹਾ ਹੈ, ਉਸ ਨੂੰ ਧਮਕੀ ਦਿੱਤੀ ਗਈ ਹੈ ਕਿ ਉਹ ਭਾਰਤ ਅਗਰ ਆਉਂਦਾ ਹੈ ਤਾਂ ਉਸ ਨੂੰ ਮਾਰ ਦਿੱਤਾ ਜਾਵੇਗਾ। ਸੋ ਇਸ ਅ, ਧਮਕੀ ਤੋਂ ਬਾਅਦ ਪੂਰਾ ਪਰਿਵਾਰ ਡਰਿਆ ਹੋਇਆ ਹੈ ਔਰ ਆਪਣੇ ਪੁੱਤਰ ਨੂੰ ਸਲਾਮਤ ਰਹਿਣ ਦੇ ਲਈ ਉਸ ਨੂੰ ਕੈਨੇਡਾ ਵਿੱਚ ਹੀ ਰਹਿਣ ਦੀ ਸਲਾਹ ਵੀ ਦਿੱਤੀ ਗਈ ਹੈ। ਫਿਲਹਾਲ ਇਹ ਲੋਕ ਕੌਣ ਸੀ, ਇਹਨਾਂ ਦੀ ਜਾਂਚ ਜੋ ਹੈ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਦਿਨ ਦਿਹਾੜੇ ਜੇਕਰ ਕੋਈ ਹਮਲਾ ਕਰਦਾ ਹੈ, ਖਾਸ ਤੌਰ ਤੇ ਫਾਇਰਿੰਗ ਹੁੰਦੀ ਹੈ, ਤਾਂ ਆਪਣੇ ਆਪ ਦੇ ਵਿੱਚ ਬਹੁਤ ਵੱਲੇ ਵੱਡੇ ਸਵਾਲ ਖੜੇ ਕਰਦਾ ਹੈ, ਕਿਉਂਕਿ ਅ, ਪਿੰਡ ਦੇ ਵਿੱਚ ਅ, ਔਰ ਵੀ ਦਿਨ ਦਿਹਾੜੇ ਵੀ ਮੌਜੂਦਾ ਸਰਪੰਚ ਦੇ ਘਰ ਉੱਤੇ ਫਾਇਰਿੰਗ ਹੋਣਾ ਅ, ਕਿਤੇ ਨਾ ਕਿਤੇ ਅ, ਪੂਰਾ ਪਿੰਡ ਜਿਹੜਾ ਹੈ ਉਹ ਦਹਿਲਿਆ ਹੋਇਆ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਸਰਪੰਚ ਅ, ਦੀ ਪਤਨੀ ਔਰ ਸਰਪੰਚ ਆਏ ਨੇ, ਅ, ਉਨਕੀ ਕੁਝ ਆਖਦੇ ਨੇ, ਤੁਹਾਨੂੰ ਸੁਣਾਉਂਦੇ ਹਾਂ। ਔਰ ਡੀਐਸਪੀ ਕੁਲਵੰਤ ਸਿੰਘ ਮਾਨ ਨਾਲ ਵੀ ਗੱਲਬਾਤ ਕੀਤੀ ਗਈ ਹੈ, ਉਹਨਾਂ ਵੱਲੋਂ ਅ, ਕੀ ਭਰੋਸਾ ਦਿੱਤਾ ਗਿਆ ਪਰਿਵਾਰ ਨੂੰ, ਅ, ਆਓ ਤੁਹਾਨੂੰ ਸੁਣਾਉਂਦੇ ਚੱਲਦੇ ਹਾਂ।
ਇਹ ਗਿਆਰਾਂ ਕੁ ਵਜੇ ਨਾ, ਸਵਾ ਗਿਆਰਾਂ ਵਜੇ ਆਏ, ਦੋ ਮੁੰਡੇ ਸੀਗੇ। ਮੈਂ ਕੁੱਤਿਆਂ ਨੂੰ ਕੱਚੀ ਲੱਸੀ ਪਾ ਕੇ ਤੇ ਰਸੋਈ 'ਚ ਖਲੋਤੀ ਹਾਂ। ਜਦੋਂ ਫੈਰ ਨਿਕਲਿਆ ਤੇ ਮੈਂ ਕਿਹਾ ਕਿਸੇ ਨੇ ਪਟਾਕਾ ਮਾਰਿਆ ਵਾ ਮੋਟਰਸਾਈਕਲ ਦਾ। ਮੈਂ ਬਾਹਰ ਨਿਕਲੀ ਤਾਂ ਦੋਵਾਂ ਦੇ ਮੂੰਹ ਸਿਰ ਬੰਨੇ ਹੋਏ ਸੀਗੇ। ਇੱਕ ਨੇ ਚਿੱਟੇ ਨਾਲ ਬੰਨਿਆ ਸੀ, ਇੱਕ ਮਰੂਨ ਕਲਰ ਦਾ ਸੀਗਾ ਮੂੰਹ ਸਿਰ ਬੰਨਿਆ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਹ ਹੋਣੇ ਪੈਂਤੀ ਕਿ ਤੀਹ ਪੈਂਤੀ ਦੇ ਲਗਭਗ ਦੋਵੇਂ। ਉਹ ਲਾਗੇ ਜਿਹੜਾ ਕੰਮ ਕਰਨ ਡਿਆ ਸੀ ਮੁੰਡਾ, ਉਹਨੂੰ ਮੈਂ ਆਵਾਜ਼ ਮਾਰੀ, ਮੈਂ ਅਣਪਛਾਣੇ ਜੇ ਬੰਦੇ ਆ, ਇਹ ਕੌਣ ਆ, ਪਛਾਣ ਹਾਂ।
ਤੁਸੀਂ ਇਕੱਲੇ ਹੀ ਘਰ 'ਚ?
ਮੈਂ ਇਕੱਲੀ ਘਰ ਹਾਂ ਤੇ ਕੰਮ ਵਾਲੀ ਮੇਰੇ ਨਾਲ ਹੀ ਘਰ।
ਜਦ ਮੈਂ ਬਾਹਰ ਨਿਕਲੀ ਆ, ਮੁੰਡੇ ਫਿਰ ਵਾਪਸ ਮੁੜ ਕੇ ਆਏ ਆ, ਆ ਕੇ ਤੇ ਅੰਦਰ ਵੜੇ ਆ। ਅੰਦਰ ਫਿਰ ਉਹਨਾਂ ਨੇ ਇੱਕ ਫਾਇਰ ਕੱਢਿਆ।
ਵਾਰੀ ਆਏ, ਪਹਿਲਾਂ ਪਹਿਲਾਂ ਫਾਇਰ ਕਰਕੇ ਗਏ, ਫਿਰ ਅੱਗੇ ਚੱਲ ਗਏ, ਫਿਰ ਰਿਵਰਸ ਆਏ, ਫਿਰ ਦੁਬਾਰਾ ਫਾਇਰ ਕਰਕੇ ਗਏ।
ਦੁਬਾਰਾ ਕਰਕੇ ਗਏ।
ਦੋ ਫਾਇਰ ਕਰਕੇ।
ਮੈਂ ਬਾਹਰ ਨਿਕਲੀ ਆ, ਮੈਂ ਤੁਸੀਂ ਕੌਣ ਹੈ, ਕੌਣ ਹੈ ਦਾ ਕਰਦੀ ਰਹੀ ਆ ਤੇ ਉਹਨਾਂ ਨੇ ਕੰਨਾਂ ਨੂੰ ਮੋਬਾਈਲ ਲਾਏ ਸੀਗੇ।
ਹਾਂ।
ਬਾਅਦ ਚ ਉਹਨਾਂ ਨੇ ਮੇਜੇ ਦੇ ਬੂਹੇ ਗਾੜੀ ਜਾ ਕੇ ਲਲਕਾਰਾ ਮਾਰਿਆ ਵਾ ਤੇ ਇਹਦੇ ਚੱਕੀ ਵੱਲ ਨੂੰ ਗਏ ਨੇ।
ਇਹ ਕਿਹਾ ਕਿ ਵੀ ਜਿੱਪੀ ਜਿੱਪੀ ਵੱਲੋਂ
ਤੇ ਜੀਪੀ ਵੱਲੋਂ ਗਾਲਾਂ ਕੱਢ ਕੇ ਗਏ ਆ ਕਿ ਉਹਨੂੰ ਦੁਬਾਰਾ ਅਸੀਂ ਇੱਥੇ।
ਜੀਪੀ ਕੌਣ ਆ?
ਛੋਟਾ ਬੇਟਾ ਮੇਰਾ।
ਅੱਛਾ, ਉਹ ਕੀ ਕਰਦੇ ਆ?
ਉਹ ਬਾਹਰ ਕੈਨੇਡਾ ਗਿਆ।
ਅੱਛਾ।
ਉਹਨੂੰ ਕਹਿੰਦੇ ਅਸੀਂ ਇੰਡੀਆ ਆਇਆ ਤੇ ਇੰਡੀਆ ਹੀ ਰਹਿਣ ਨਹੀਂ ਦੇਣਾ।
ਘਰ ਨਹੀਂ ਸੀ, ਮੈਂ ਬਾਹਰ ਸੀ ਤੇ ਮਿਸਿਸ ਮੇਰੇ ਘਰ ਸੀ। ਮੇਰੇ ਸਾਹਮਣੇ ਘਰੇ ਹੋਏ, ਮੇਰੇ ਡੌਗ ਉੱਥੇ ਆ, ਮਿਸਿਸ ਮੇਰੀ ਉੱਧਰ ਗਈ ਸੀ। ਉਹ ਗਿਆਰਾਂ ਵੱਜ ਕੇ ਅਪਰੋਕਸੀਮੇਟਲੀ ਦੋ ਮਿੰਟ ਜਾਂ ਤਿੰਨ ਮਿੰਟ ਦੇ ਇਨ ਬਿਟਵੀਨ ਦੀ ਗੱਲ ਆ। ਪਹਿਲਾਂ ਤੋਂ ਬੰਦੇ ਸੀ ਦੋ, ਮੋਟਰਸਾਈਕਲ ਦੇ ਮੂੰਹ ਬੱਧੇ ਸੀ। ਉਹਨਾਂ ਮੇਰੇ ਘਰੇ ਮੁੰਡੇ ਕੰਮ ਕਰਨ ਡੇ, ਉਹ ਘਰ ਆਇਆ, ਫਿਰ ਉਹਨਾਂ ਵੇਖਿਆ, ਰੈਕੀ ਕੀਤੀ ਉਹਨਾਂ ਥੋੜੀ ਜੀ, ਇੱਕ ਵੀਡੀਓ ਕਾਲ ਦੇ ਉੱਤੇ ਲਾਈਵ ਹੋਇਆ ਇਹ, ਵੇਖਣ ਡਿਆ ਵੀ ਆਹ ਘਰ ਆ, ਪਛਾਣ ਕਰਨ ਡੇ ਕਰਕੇ ਉਹਨਾਂ ਫਿਰ ਇੱਕ ਫਾਇਰ ਪਹਿਲਾਂ ਕੱਢ ਕੇ ਗਏ ਸਾਹਮਣੇ। ਫਿਰ ਮਿਸਿਸ ਮੇਰੀ ਬਾਹਰ ਹੀ, ਫਿਰ ਮੋਟਰਸਾਈਕਲ ਤੇ ਇੱਧਰ ਨੂੰ ਚੱਲ ਗਏ ਦੂਜੀ ਸਾਈਡ ਨੂੰ, ਫਿਰ ਦੁਬਾਰਾ।
ਕਿਸੇ ਦਾ ਕੋਈ ਨੁਕਸਾਨ ਤੇ ਨਹੀਂ ਹੋਇਆ?
ਨਹੀਂ, ਨੁਕਸਾਨ ਤਾਂ ਨਹੀਂ ਹੋਇਆ, ਸਿਰਫ ਇਹੋ ਜਿਹਾ ਵੇਖੋ ਨਾ, ਉਹ ਨੁਕਸਾਨ ਕੋਈ ਨਹੀਂ। ਮਿਸਿਸ ਮੇਰੀ ਵੀ ਇੱਥੇ ਪਰਲੇ ਘਰ ਸੀ ਵੀ, ਉਹਨਾਂ ਵੀ ਨਹੀਂ ਕੀਤਾ ਤੇ ਇੱਕ ਆਹ ਵੇਖੋ ਇੱਥੇ ਵੱਜੀ ਆ, ਇੱਥੇ ਵੱਜ ਕੇ ਗਾਲੇ ਬੰਨੇ ਅੰਦਰ ਸੋਫੇ ਨੂੰ, ਅਹ ਸੋਫੇ ਵੱਜੀ ਆ ਤੇ ਚੱਲ ਗਏ, ਕਰਕੇ ਚੱਲ ਗਏ ਫਾਇਰ।
ਅੱਛਾ, ਕਿੰਨੇ ਬੰਦੇ ਸੀ ਜਾਂ ਕਿੱਦਾਂ ਦਾ ਹੁਲੀਆ?
ਦੋ ਬੰਦੇ ਸੀ, ਇੱਕ ਅਹ ਇੱਕ ਨੇ ਮੋਟਰਸਾਈਕਲ ਬਾਈਕ ਚਲਾਉਣ ਡਿਆ ਸੀ ਜਿਹਨੇ ਫਾਇਰ ਕੀਤੇ ਆ। ਉਹਦੇ ਤੋਂ ਫਾਇਰ ਕੀਤਾ, ਉਹਦੇ ਕੈਮਰੇ ਸ਼ਰਮ ਦੇਦਾ, ਪਿਸਟਲ ਚ ਫੜਿਆ ਵਾ ਤੇ ਵਾਈ- ਚ ਮੂੰਹ ਟੱਕ ਮੂੰਹ ਟੱਕੇ, ਦੋਨਾਂ ਦੇ ਮੂੰਹ ਟੱਕੇ ਸੀ।
ਮੂੰਹ ਵਗੈਰਾ ਢੱਕੇ ਆ ਕਿ ਕਿੱਦਾਂ ਦਾ ਹੁਲੀਆ, ਕਿੱਦਾਂ ਦਾ?
ਮਤਲਬ ਇੱਕ ਨੇ ਕੈਬ ਜਿਹੜਾ ਮਗਰ ਜਿਹਨੇ ਫਾਇਰ ਕੀਤੇ ਉਹਨੇ ਕੈਬਰੀ ਪਾਈ ਤੇ ਚੱਪਲਾਂ ਪਾਈਆਂ ਵਾ ਤੇ ਦੂਜਾ ਮੋਟਰਸਾਈਕਲ ਵਾਲਾ ਵਾ ਤੇ ਦੋਨੇ ਸਲਿਮ ਹੀ ਨੇ ਜਦ ਮੈਂ ਕਹਿੰਦਾ।
ਇੱਕ ਨੇ ਲਾਲ ਤੇ ਇੱਕ ਨੇ ਚਿੱਟਾ।
ਹੂੰ।
ਹਾਂ, ਪੁਲਿਸ ਨੂੰ ਸੂਚਨਾ ਦਿੱਤੀ? ਪੁਲਿਸ ਆਈ?
ਹਾਂ ਹਾਂ ਪੁਲਿਸ ਨੂੰ ਮੈਂ ਉਸੇ ਟਾਈਮ ਐਸਐਚਓ ਕਾਨੂੰਨ ਦੱਸਤਾ ਸੀ, ਸਰਦਾਰ ਕੁਲਵੰਤ ਸਿੰਘ ਮਾਨ ਦੇ ਡੀਐਸਪੀ ਸਾਡੇ ਏਰੀਆ ਦੇ, ਉਹਨਾਂ ਨੂੰ ਦੱਸਤਾ ਸੀ। ਉਹ ਸਾਰੇ ਮੌਕੇ ਤੇ ਆ ਗਏ, ਸਾਰੇ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਹੈ, ਕੈਮਰੇ ਸਾਰੀ ਗਲੀ ਦੇ ਵਿੱਚ ਸਾਡੇ ਪੁਲਿਸ ਲੱਗੀ, ਆਪਣੀ ਇਨਵੈਸਟੀਗੇਸ਼ਨ ਲੱਗੀ ਆ।
ਕੋਈ ਕਿਸੇ ਕਿਸਮ ਦੀ ਕੋਈ ਰੰਜਿਸ਼ ਜਾਂ ਕੋਈ ਕੋਈ ਧਮਕੀ ਵਾਲਾ ਫੋਨ ਆਇਆ ਹੋਵੇ?
ਨਾ ਨਾ, ਇਹ ਤੋਂ ਪਹਿਲਾਂ ਇਹ ਤੋਂ ਇਹ ਤੋਂ ਪਹਿਲਾਂ ਜਦੋਂ ਮੈਂ ਆਫਟਰ ਰਿਟਾਇਰਮੈਂਟ ਸਰਪੰਚ ਦੀ ਇਲੈਕਸ਼ਨ ਲੜੀ ਆ ਤੇ ਮੈਨੂੰ ਚਾਰ ਪੰਜ ਦਿਨ ਬਾਅਦ ਮੈਨੂੰ ਥ੍ਰੈਟ ਕਾਲ ਆ ਗਈ ਸੀ ਬਾਹਰ ਦੇ ਨੰਬਰ ਤੋਂ, ਮੈਕਸੀਕੋ ਤੋਂ, ਵੀ ਤਗੜਾ ਹੋ ਜਾ, ਤੇਰੇ ਸਿਰ 'ਚ ਨਹੀਂ ਇੱਕ ਗੋਲੀਆਂ ਮਾਰਨੀਆਂ। ਤੇ ਉਹ ਵੀ ਪੁਲਿਸ ਨੂੰ ਮੈਂ ਦੱਸਿਆ ਸੀ। ਉਹ ਮੈਂ ਉਹਦੇ ਸੰਬੰਧ ਵਿੱਚ ਮੈਨੂੰ ਅਹ, ਸਰਦਾਰ ਬਲਵਿੰਦਰ ਸਿੰਘ ਐਸਪੀਡੀ ਸਾਹਿਬ, ਉਹਨਾਂ ਨੇ ਵੀ ਸੱਦਿਆ ਸੀ, ਉਹਦੀ ਵੀ ਇਨਵੈਸਟੀਗੇਸ਼ਨ ਚੱਲ ਰਹੀ ਸੀ।
ਅੱਛਾ, ਇਹਦਾ ਮਤਲਬ ਵੀ ਅੱਜ ਤੋਂ ਤੁਹਾਨੂੰ ਛੇ ਸੱਤ ਮਹੀਨੇ ਪਹਿਲਾਂ ਥ੍ਰੈਟ ਆ।
ਤੇ ਹਾਂ, ਮੈਨੂੰ ਆਫਟਰ ਇਲੈਕਸ਼ਨ ਇਲੈਕਸ਼ਨ ਤੋਂ ਦੋ ਤਿੰਨ ਬਾਅਦ, ਤੀ- ਤਿੰਨ ਕੁ ਦਿਨ ਬਾਅਦ ਮੈਂ ਸਵੇਰ ਨੂੰ ਸੈਰ ਤੇ ਚੱਲਿਆ ਸੀ ਤੇ ਉਦੋਂ ਮੈਨੂੰ ਆ ਗਈ ਥ੍ਰੈਟ ਕਾਲ ਆ ਗਈ ਸੀ। ਉਹ ਤੋਂ ਬਾਅਦ ਮੈਂ ਪ੍ਰੀਕਾਸ਼ਨ ਰੱਖਦਾ ਸੀ।
ਨਹੀਂ, ਕੋਈ ਕਿਸੇ ਕਿਸਮ ਦਾ ਕੋਈ ਮਸਲਾ ਸੀਗਾ, ਕੋਈ ਰੰਜਿਸ਼ ਦਾ ਜਾਂ ਫਰੌਤੀ ਦਾ?
ਨਾ ਨਾ, ਮੇਰੀ ਉਹ ਤੋਂ ਪਹਿਲਾਂ ਮੈਂ ਪਹਿਲਾਂ ਜੌਬ ਕੀਤੀ, ਰਿਟਾਇਰਮੈਂਟ ਤੋਂ ਬਾਅਦ ਇਲੈਕਸ਼ਨ ਲੜੀ ਆ। ਇਲੈਕਸ਼ਨ ਦੇ ਦਰਮਿਆਨ ਹੀ ਆ, ਉਹ ਤੋਂ ਬਾਅਦ ਹੀ ਆ ਕੰਮ ਸ਼ੁਰੂ ਹੋਇਆ ਵਾ। ਤੇ ਮੁੜ ਕੇ ਕਹਿ ਗਏ, ਮੇਰੇ ਫੈਮਿਲੀ ਬੱਚੇ ਮੇਰੇ ਸਾਰੇ ਕੈਨੇਡਾ ਨੇ, ਤੇ ਉਹ ਕਹਿ ਗਏ ਇਹ ਕਹਿ- ਮੇਰੇ ਮੈਂ ਤੇ ਮਿਸੇਜ ਮੇਰੀ ਦੱਸਣ ਦੀ, ਕਹਿ ਗਏ ਵੀ ਉਹ, ਆਹ ਬੇਟੇ ਆਪਣੇ ਜੀਪੀ ਨੂੰ ਕਹਦੇ ਵੀ ਜੇ ਜ਼ਰੂਰਤ ਹੈਗੀ ਤੇ ਕੈਨੇਡਾ ਤੋਂ ਇੰਡੀਆ ਆਣ ਕੇ ਦੱਸੇ, ਤੇ ਅਸੀਂ ਭੱਜ ਥੋੜਾ ਜਾਣਾ, ਰਹਿਣਾ ਤਾਂ ਅਸੀਂ ਇੱਥੇ ਹੀ ਆ। ਜਾਂ- ਜੇ ਮੇਰੇ ਇਹ ਅੱਜ ਦੀ ਗੱਲ ਆ ਜਦੋਂ ਫਾਇਰ ਕਰਕੇ ਕਹਿ ਕੇ ਗਏ ਆ ਉਹ ਗਾ ਉਹ ਕਹਿ ਕੇ ਗਏ, ਉਹ ਕਹਿ ਕੇ ਗਏ ਆ ਵੀ ਜੇ ਉਹਨੂੰ ਕਹੇ ਵੀ ਇੰਡੀਆ ਆਣ ਕੇ ਦੱਸੇ ਤਾਂ ਉਹ ਆਉਣਾ ਹੀ ਆ ਇੰਡੀਆ, ਡਰਦੇ ਥੋੜੇ ਨਹੀਂ।
ਇਹ ਇਹ ਅੱਜ ਦੀ ਗੱਲ ਹੈ ਜਿਹੜੀ ਬੇਟੇ? ਅੱਛਾ, ਬੇਟੇ ਨਾਲ ਤਾਂ- ਬੇਟੇ ਤੁਹਾਡੇ ਨਾਲ ਕੋਈ ਰੰਜਿਸ਼ ਹੈ ਉਹਨੂੰ?
ਵੇਖੋ, ਇਹ ਨਹੀਂ ਇਹ ਗੱਲ ਹੈ ਇਹ ਤੇ ਚਲੋ ਇਹ ਇਹਦੇ ਇਨ ਕੇਸ, ਚਲੋ ਮੈਂ ਕਹਿਣਾ ਨਹੀਂ ਚਾਹੁੰਦਾ ਇਹ ਤੁਹਾਡੇ ਮੀਡੀਆ ਸਾਹਮਣੇ, ਜੇ ਕਿਤੇ ਮੈਂ ਘਰ ਹੁੰਦਾ ਤੇ ਇਹ ਹੋਰ ਹਾਲਾਤ ਹੋਰ ਹੋਣੇ ਸੀ।
ਕਿਉਂਕਿ ਮੈਨੂੰ ਮੈਨੂੰ ਪਤਾ ਜਦੋਂ ਮੈਨੂੰ ਥ੍ਰੈਟ ਕਾਲ ਮਿਲੀ, ਮੈਂ ਤੇ ਅਵੇਅਰ ਰਹਿਣਾ ਚੌਵੀ ਆਵਰ, ਠੀਕ ਹੈ। ਜੇ ਕਿਤੇ ਮੈਂ ਕਿਤੇ ਘਰ ਹੁੰਦਾ, ਫਿਰ ਤੇ ਇਹ ਇਨਸੀਡੈਂਸ ਹੀ ਹੋਰ ਹੋ ਜਾਣਾ ਸੀ, ਨਾਲੇ ਪਤਾ ਲੱਗ ਜਾਂਦਾ। ਚਲੋ ਕੋਈ ਗੱਲ ਨਹੀਂ, ਇਹ ਗੱਲ ਨਹੀਂ, ਪੁਲਿਸ ਕਰ ਰਹੀ ਆਪਣੀ ਇਨਵੈਸਟੀਗੇਸ਼ਨ ਕਰ ਰਹੀ, ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਆਪਣੀ, ਕੋਈ ਚੱਕਰ ਨਹੀਂ।
ਆ ਕਾਨੂੰਨ ਥਾਣੇ ਚ ਪਿੰਡ ਪੈਂਦਾ ਜੀ ਵੜੈਚ, ਉੱਥੇ ਸਰਪੰਚ ਨੇ ਮੌਜੂਦਾ ਸੁਖਜੀਤ ਸਿੰਘ, ਉਹਨਾਂ ਦੇ ਘਰ ਜਿਹੜੀ ਇਹ ਹੋਈ ਹੈ ਵਾਰਦਾਤ। ਦੋ ਆਏ ਆ ਮੁੰਡੇ, ਉਹਨਾਂ ਨੇ ਦੋ ਫਾਇਰ ਕੀਤੇ ਉੱਥੇ ਤੇ ਉਹਦੇ ਸੰਬੰਧੀ ਅਸੀਂ ਉਹਨਾਂ ਦੀ ਸਟੇਟਮੈਂਟ ਲੈ ਕੇ ਜੋ ਵੀ ਐਫ I R ਦਰਜ ਕਰ ਰਹੇ ਹਾਂ ਤੇ ਨਾਲ ਹੀ ਫਿਰ ਅਗਲੀ ਕਾਰਵਾਈ ਜਿਹੜੀ ਕਰ ਰਹੇ ਹਾਂ। ਜਿਹਨਾਂ ਦੇ ਘਰ ਫਾਇਰਿੰਗ ਹੋਈ, ਸਰਪੰਚ ਨੇ, ਉਹਨਾਂ ਨਾਲ ਵੀ ਗੱਲਬਾਤ ਸਾਡੀ ਚੱਲ ਰਹੀ ਹੈ ਕਿ ਉਹਨਾਂ ਨੂੰ ਕੋਈ ਥ੍ਰੈਟ ਜਾਂ ਕੋਈ ਇੱਦਾਂ ਦੀ ਗੱਲ ਆਈ ਹੈ।
ਕੋਈ?
ਹਾਂਜੀ, ਇੱਦਾਂ ਦੀ ਕੁਝ ਸਮਾਂ ਪਹਿਲਾਂ ਜੋ ਸਰਪੰਚੀ ਇਲੈਕਸ਼ਨ ਸੀ, ਉਹਦੇ 'ਚ ਥੋੜੀ ਬਹੁਤੀ ਇਹਨਾਂ ਦੇ ਪਿੰਡ 'ਚ ਹੀ ਹੋਈ ਸੀਗੀ ਗੱਲਬਾਤ ਤੇ ਉਹਦੇ ਸੰਬੰਧੀ ਉਹ ਕਹਿੰਦੇ ਸੀ ਕਿ ਮੈਨੂੰ ਆਇਆ ਕਿ ਸਰਪੰਚ ਬਣ ਗਿਆ ਹੁੰਦਾ। ਤੇ ਉਸ ਤੋਂ ਬਾਅਦ ਨਹੀਂ ਕੋਈ ਗੱਲਬਾਤ ਹੋਈ। ਫਿਰ ਵੀ ਅਸੀਂ ਹੋਰ ਵੀ ਐਂਗਲ ਆ ਸਾਰੇ ਸਾਰੇ ਤੇ।
ਉਹਨਾਂ ਨੇ ਦੱਸਿਆ ਨਾ ਕਿ ਕੈਨੇਡਾ ਰਹਿੰਦੇ ਮੁੰਡੇ ਦੇ ਨਾਲ ਉਹਨਾਂ ਨੇ ਕੋਈ ਧਮਕੀ ਦਿੱਤੀ ਆ, ਕੋਈ ਉਸ ਮੁੰਡੇ ਨਾਲ ਵੀ ਗੱਲ ਰਾਬਤਾ ਹੋਇਆ ਕੈਨੇਡਾ ਵਾਲੇ ਨਾਲ?
ਨਹੀਂ, ਕੈਨੇਡਾ ਵਾਲਿਆਂ ਨਾਲ ਕੋਈ ਗੱਲ ਨਹੀਂ ਰਾਬਤਾ ਹੋਇਆ। ਬਾਕੀ ਜਿੰਨੇ ਵੀ ਐਂਗਲ ਹੋਣਗੇ, ਸਾਰੇ ਐਂਗਲਾਂ ਤੇ ਆਪਾਂ ਕੰਮ ਕਰਾਂਗੇ ਤੇ ਉਹਨੂੰ ਜਿਹੜਾ ਵਾ ਜਲਦੀ ਤੋਂ ਜਲਦੀ ਅਸੀਂ ਟਰੇਸ ਕਰਕੇ ਤੇ ਦੋਸ਼ੀ ਫੜਾਂਗੇ।